ਨਿੰਦਕ ਪਰ ਨਿੰਦਹੂ, ਹੱਠ ਮੂਲ ਨ ਹਟੈ।
ਜੀ, ਅੱਜ ਅ, ਖਨੌਰੀ ਪਹੁੰਚੋ ਤੁਸੀਂ, ਇੱਕੀ ਦਿਨ ਹੋ ਚੁੱਕੇ ਨੇ ਕਿ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਦੇ ਉੱਪਰ ਬੈਠੇ ਹੋਏ।
ਹਾਂ, ਇਹ ਮੈਨੂੰ ਲੱਗਦਾ ਕਿ ਸਾਡੀਆਂ ਸਰਕਾਰਾਂ ਲਈ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ।
ਸੋ ਸਾਰੇ ਹੀ ਸਾਡੇ ਕਿਸਾਨ ਭਰਾਵਾਂ, ਨੌਜਵਾਨ ਸਾਡੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਆ ਬਈ ਆਪਾਂ ਚਾਹ ਪਾਣੀ ਪੀ ਕੇ ਪੰਡਾਲ ਨਹੀਂ ਖਾਲੀ ਕਰਨਾ ਹੈਗਾ, ਸਾਰਾ ਪੰਡਾਲ ਆਪਣਾ ਭਰਿਆ ਰਹਿਣਾ ਚਾਹੀਦਾ।
ਪਹਿਲਾਂ ਦੋ ਸਾਲ ਸਾਢੇ ਸੱਤ ਸੌ ਬੰਦੇ ਨੇ ਸ਼ਹਾਦਤ ਦਿੱਤੀ ਤੇ ਅੱਜ ਡੱਲੇਵਾਲ ਸਾਹਿਬ ਇੱਕੀਵੇਂ ਦਿਨ 'ਚ ਪਹੁੰਚ ਗਏ। ਇੰਨੀ ਕ੍ਰਿਟੀਕਲ ਉਹਨਾਂ ਦੀ ਸਿਚੁਏਸ਼ਨ ਆ।
ਸਾਰਿਆਂ ਨੂੰ ਬੇਨਤੀ ਆ, ਅਪੀਲ ਵੀ ਆ, ਕਿਉਂਕਿ ਬਾਪੂ ਜੀ ਨੂੰ ਆਪਾਂ ਸਾਰੇ ਪਿਆਰ ਕਰਦੇ ਆ, ਬਾਪੂ ਜੀ ਆਪਾਂ ਨੂੰ ਕਰਦੇ ਆ।
ਮੈਂ ਡਾਕਟਰ ਸਾਹਿਬਾਨ ਨਾਲ ਵੀ ਗੱਲ ਕਰੀ ਤੇ ਬਹੁਤ ਥੋੜ੍ਹਾ ਬੋਲਣ ਦਿੱਤਾ ਉਹਨਾਂ ਨੂੰ। ਸੋ ਮੈਨੂੰ ਲੱਗਦਾ ਵੀ ਸਾਰੀਆਂ ਧੜੇਬੰਦੀਆਂ ਛੱਡ ਕੇ, ਸਾਰੇ ਵਖਰੇਵੇਂ ਛੱਡ ਕੇ, ਮੈਨੂੰ ਲੱਗਦਾ ਆਪਾਂ ਨੂੰ ਆਪਦੇ ਯੋਧੇ ਦੀ ਮਦਦ ਕਰਨੀ ਚਾਹੀਦੀ ਆ।
ਤੇ ਇਹਨੂੰ ਮੱਦਾਂ ਨਜ਼ਰ ਰੱਖਦੇ ਹੋਏ ਆਪਾਂ ਪੰਡਾਲ ਨਹੀਂ ਕਰਨਾ, ਇੱਕ ਦੋ ਦੋ ਜਾਣੇ ਕਰਕੇ ਚਾਹ ਪਾਣੀ ਪੀ ਕੇ ਦੁਬਾਰਾ ਫੇਰ ਪੰਡਾਲ ਦੇ ਵਿੱਚ ਆ ਜਾਓ।
ਹਰੇਕ ਬੰਦੇ ਨੂੰ ਇੱਥੇ ਪਹੁੰਚਣਾ ਚਾਹੀਦਾ। ਜਿਵੇਂ ਆਪਾਂ ਨੇ ਪਹਿਲਾਂ ਹੰਬਲਾ ਮਾਰਿਆ ਸੀ, ਇੱਕ ਹੰਬਲੇ ਦੀ ਹੋਰ ਲੋੜ ਆ ਤੇ ਫਿਰ ਆਪਣੇ ਵੱਲ ਕੋਈ ਝਾਕੂਗਾ ਨਹੀਂ, ਕਿਉਂਕਿ ਕਿਸਾਨ ਅੰਨਦਾਤਾ, ਜਦੋਂ ਲੋੜ ਹੁੰਦੀ ਆ ਉਦੋਂ ਪੰਜਾਬ ਨੂੰ ਵਰਤਿਆ ਜਾਂਦਾ। ਹਰੀ ਕ੍ਰਾਂਤੀ ਲਿਆਉਣੀ ਸੀ ਉਦੋਂ ਸਮਝ ਲਓ ਆਬੋ ਹਵਾ ਮਿੱਟੀ ਤੱਕ ਅਸੀਂ ਆਪਦਾ ਪ੍ਰਦੂਸ਼ਿਤ ਕਰਤਾ। ਤੇ ਇਹ ਕੋਈ ਲੜਾਈ ਅੱਜ ਦੀ ਨਹੀਂ, ਇਹ ਲੰਬੇ ਸਮੇਂ ਦੀ ਲੜਾਈ ਚੱਲ ਰਹੀ ਆ। ਜਿੰਨੀ ਪੰਜਾਬ ਸ਼ਹਾਦਤ ਦਿੰਦਾ ਉਹਦਾ ਮੁੱਲ ਸਰਕਾਰਾਂ ਨਹੀਂ ਪਾ ਰਹੀਆਂ। ਸੋ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਡੱਲੇਵਾਲ ਸਾਹਿਬ ਦਾ ਜਿੰਨੀ ਜਲਦੀ ਹੋ ਸਕਦਾ ਸਾਰੀਆਂ ਮੰਗਾਂ ਜਿਹੜੀਆਂ ਮੰਨ ਕੇ ਤੇ ਕਿਸਾਨਾਂ ਨੂੰ ਖੁਸ਼ੀ-ਖੁਸ਼ੀ ਆਪਦੇ ਘਰ ਜਾਣ ਦੇਣਾ ਚਾਹੀਦਾ, ਨਾ ਕਿ ਇਹਨਾਂ ਤੇ ਗੋਲੀਆਂ ਬਰਸਾਉਣੀਆਂ ਚਾਹੀਦੀਆਂ ਨੇ। ਆਲੇ ਦੁਆਲੇ ਸਾਰਾ ਪੰਡਾਲ ਕਿਸ ਤਰੀਕੇ ਨਾਲ ਵਿਚਾਰਿਆਂ ਨੇ ਟਰਾਲੀਆਂ ਨਾਲ ਘੇਰ ਰੱਖਿਆ, ਡਰ ਆ ਵੀ ਕਿਤੇ ਸਰਕਾਰ ਕੁਛ ਨਾ ਕਰਦੇ। ਸੋ ਸਰਕਾਰਾਂ ਨੂੰ ਧੱਕਾ ਕਰਨ ਦੀ ਬਜਾਏ ਨਾ ਆ ਕੇ ਗੱਲ ਸੁਣ ਕੇ ਹੱਲ ਕਰਨਾ ਚਾਹੀਦਾ।
ਪਰ ਡਾਕਟਰ ਕਹਿ ਰਹੇ ਨੇ ਕਿ ਗੱਲ ਅ, ਜਿਹੜੀ ਗੱਲ ਹੈਗੀ ਹੱਥੋਂ ਨਿਕਲ ਸਕਦੀ ਹੈ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਹੈਗਾ।
ਬਿਲਕੁਲ, ਮੈਂ ਮੇਰੇ ਮੂੰਹ ਚੋਂ ਮੈਂ ਉਹ ਨਹੀਂ ਬਹੁਤ ਵੀ ਜਾਣੀ ਕਿ ਆਵਾਜ਼ ਵੀ ਨਹੀਂ ਨਿਕਲ ਰਹੀ ਡੱਲੇਵਾਲ ਸਾਹਿਬ ਦੀ। ਸੋ ਇਹ ਤੋਂ ਬਾਅਦ ਕਦੋਂ ਫੈਸਲਾ ਲੈਣਗੀਆਂ ਸਰਕਾਰਾਂ, ਸੋ ਇਹਦੇ ਤੇ ਜ਼ਰੂਰ ਗੌਰ ਕਰਨਾ ਚਾਹੀਦਾ। ਕੋਈ ਡੱਲੇਵਾਲ ਸਾਹਿਬ ਆਪਦੇ ਘਰ ਦੀ ਮੰਗ ਨਹੀਂ ਮੰਗ ਰਹੇ, ਕੋਈ ਪੰਜਾਬ ਦੀ ਮੰਗ ਨਹੀਂ ਮੰਗ ਰਹੇ, ਇਹ ਤਾਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਇੱਕ ਇੱਕ ਘਰ ਜਿਹੜਾ ਖੇਤੀ ਕਰਦਾ ਨਾ, ਉਹ ਸਾਰਿਆਂ ਦੀ ਆਵਾਜ਼ ਦੇ ਲਈ ਇੱਥੇ ਬੈਠੇ ਨੇ। ਸੋ ਵੀ ਸਾਰਾ ਪਰਿਵਾਰ ਉਰੇ ਬੈਠਾ, ਨਿੱਕਾ ਜਿਹਾ ਪੋਤਾ ਯਾਰ ਕਿਸ ਤਰੀਕੇ ਨਾਲ ਗੱਲ ਕਰਦਾ ਤੇ ਕਿਹੜੇ ਹਾਲਾਤ ਨੇ। ਸੋ ਮੈਂ ਤਾਂ ਵੀ ਇਹੀ ਕਹਿ ਸਕਦਾ ਵੀ ਵੀਰੇ ਜੁੜ ਜਾਓ ਸਾਰੇ ਜਣੇ, ਸਾਰੇ ਇਕੱਠੇ ਹੋ ਕੇ ਆਪਦੇ ਹੱਕਾਂ ਦੀ ਰਾਖੀ ਕਰ ਸਕਦੇ ਹੋ ਤਾਂ ਕਰ ਲਓ, ਤੇ ਨਹੀਂ ਫਿਰ ਸਮਾਂ ਲੰਘੇ ਤੋਂ ਬਾਅਦ ਆਉਣ ਦਾ ਤਾਂ ਕੋਈ ਫਾਇਦਾ ਨਹੀਂ।